ਆਈ ਵਾ ਪੜ੍ਹੋ ਭਾਈ ਸਾਹਿਬ ਅਸੀਂ ਦੁਬਾਰਾ ਪਰਚੇ ਵਖਾ ਰਹੇ ਹਾਂ ਕਿਉਂਕਿ ਆ ਗੈਸੇਜ਼ ਨੇ ਸਾ ਉਹ ਵਖਾਇਓ ਜੇ ਮਾੜਾ ਬਲਬਲੇ ਵਖਾਈ ਉਹ ਵਖਾਇਓ ਜੇ ਜ਼ੂਮ ਕਰਕੇ ਉਹ ਪਰੇ ਵੀ ਉਹ ਦੇਖੋ ਜੀ ਸਾਈਕਲ ਆ ਸਾ ਉਹ ਕੈਮੀਕਲ ਚਾਰ ਸ਼ਫੇਰੇ ਇਹ ਹੁਣ ਮਾੜਾ ਜੇ ਇੱਧਰ ਆ ਜਿਓ ਜੇ ਭਾਈ ਅਸੀਂ ਪਰਗੇ ਆ ਦੇਖ ਲੋ ਪੂਰੀ ਪਰ ਲੋ ਗੋਲੀ ਕੋਈ ਨਜ਼ਰ ਆ ਰਿਹਾ ਹੈ ਪਸਰਾ ਹੀ ਨਹੀਂ ਕੋਈ ਆ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆਓ ਸਾਫ ਪਾਣੀ ਜਿਹੜਾ ਸੀਚੇਵਾਲ ਜੀ ਕਹ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ ਇੱਕ ਕੋਕਾ ਕੋਲਾ ਫਰੀ ਹੈ ਜੀ ਅੱਜ ਤਰੀਕ 29 ਮਾਰਚ ਦਿਨ ਜੁਮਾ 2025 ਦੀ ਵੀਡੀਓ ਆ ਭਾਈ ਆ ਦਿਖਾਈ ਇਧਰੋਂ ਫੁੱਡਾ ਦਰਿਆ ਫੁੱਡਾ ਨਾਲਾ ਬਣ ਗਿਆ ਆ ਇਹਦੀ ਜ਼ਹਿਰ ਤੇ ਆ ਆ ਗਿਆ ਸਤਲੁਜ ਆ ਕੇ ਪੈ ਗਿਆ ਸੀਚਾ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ ਆਹ ਡਰਾਮਾ ਨਾ ਕਰੋ ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ ਇਹ ਤਾਂ 7 ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾਹ ਕੇ ਬਹਿ ਗਏ ਆ ਇੱਥੇ ਆਓ ਢਾਹੋ ਕੁਰਸੀ ਤੇ ਪੀਓ ਪਾਣੀ ਧੋ ਮੂੰਹ ਆਖੇ ਆ ਵੇਖਿਓ ਜੇ ਮੜਾ ਜਾ ਆ ਮੇਰੇ ਕੁਰਤੇ ਨੂੰ ਲੱਗਿਆ ਹੈ ਉਹ ਭਾਈ ਇੱਧਰ ਵੇਖ ਆ ਕੁਰਤੇ ਨੂੰ ਲੱਗਿਆ ਹੈ ਆ ਵੇਖ ਲੋ ਜਰਾ ਕੀ ਹਾਲ ਹੈ ਤੇਰੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਬ ਮੰਨੀ ਕਿ ਸਿਚਲ ਨੇ ਖੂਬ ਬਣਾਤੇ ਜੀ ਪਾਣੀ ਟ੍ਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਥੇ ਗਈ ਕਾਲੇ ਮੋਰਚੇ ਦੀ ਟੀਮ ਕਿੱਥੇ ਗਏ ਮਤੋਏ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਇੱਕ ਹੋਰ ਲੱਖੇ ਕਿਵੇਂ ਗੈਂਸਾ ਕੈਮੀਕਲ ਉਬਲਦੇ ਆ ਵਿੱਚੋਂ ਲੱਖੇ ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਅਸੀਂ ਨਾ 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 ਭਾਈ ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਨੇ ਚਾਂ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਪਵੇ ਸਰਕਾਰੀ ਹੈ ਇਹ ਕਹਿੰਦੇ ਪਦਮਸ਼ਰੀ ਮਿਲਿਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕੌਮ ਲਈ ਧਰਤੀ ਹਵਾਵਾਂ ਪਾਣੀਆਂ ਲਈ ਕੰਮ ਕਰਨਾਂ ਨੂੰ ਪਦਮਸ਼ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲਾ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਏ ਨੇ ਮੱਥੇ ਤੇ ਉਹਨਾਂ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਵਲੀਪੁਰ ਦੇ ਆ ਪਾਣੀ ਕਿੱਥੇ ਸਾਫ਼ ਹੋਇਆ ਵਖਾ ਦਿਓ ਇਹਨਾਂ ਨੂੰ ਪਾਣੀ ਕਿੱਥੇ ਸਾਫ਼ ਹੋਇਆ ਤੁਹਾਡੇ ਇਹ ਨਹੀਂ ਹੈਈ ਖਰਾਬ ਹੀ ਹੋਏ ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਅੱਜ ਪਿੰਡ 'ਚ ਹੋਣਗੇ ਹੀ 8-10 ਬੰਦੇ ਤਾਂ ਕਾਲੇ ਪੀਲੇ ਆ ਅੱਛਾ ਇੱਕ ਦੱਸਿਓ ਜੇ ਤੁਹਾਡੇ ਸੀਚੇ ਵਾਲਾ ਦਾ ਅਸੀਂ ਸਾਫ਼ ਕਰਤਾ ਪਾਣੀ ਨਹੀਂ ਇਥੇ ਕੋਈ ਆਇਆ ਨਹੀਂ ਚੀਚਾ ਸਾਹ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਸੀ ਚਲ ਸਾ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ਼ ਕਰਤੀ ਬੁੱਢੇ ਦਰਿਆ ਦਾ ਚੈਲੰਜ ਲਿਆ ਸਾ ਅਸੀਂ ਚੈਲੰਜ ਕਰਦੇ ਆਓ ਬੁੱਢਾ ਦਰਿਆ ਆਹ ਹੈ ਇੱਥੇ ਇੱਕ ਵੀਡੀਓ ਆ ਕੇ ਪਾਓ ਇੱਥੇ ਬੈਠੋ ਕੁਰਸੀ ਲਾ ਕੇ ਡਰਾਮਾ ਨਾ ਕਰੋ ਬਲੀਪੁਰ ਪਿੰਡਾ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸਕੀ ਦੀ ਕੱਲਾ ਢਾਈ 12 ਕਰੋੜ ਲੀਟਰ ਪਾਣੀ ਜ਼ਹਿਰ ਹੈ ਕੈਮੀਕਲ ਵਾਲਾ ਇਹ ਰਕਲਾਂਗਾ ਡਾਇਗ ਇੰਡਸਟਰੀਆਂ ਦਾ ਡੋਧਰਾ ਦਾ ਪੰਜਾਬ ਕਰੋੜ ਲੀਟਰ ਹੋਊਗਾ ਨਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਈ ਸਤਲੋਚ ਪੈਂਦਾ ਧੋਖਾ ਨਾ ਦੇਓ ਲੋਕਾਂ ਨੂੰ ਤੁਸੀਂ ਗੱਲ ਕਰਦੇ ਗੁਰੂਆਂ ਦੀ ਗਰਵਾਣੀ ਦੀ ਫਿਰ ਗਰਵਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ ਹਵਾ ਬਚਾਉਣ ਤੁਰੇ ਆ ਧਰਤੀ ਬਚਾਉਣ ਤੁਰੇ ਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋયા ਆ ਦਿਖਾਓ ਯਾਰ ਲੋਕਾਂ ਨੂੰ 12 ਤਰੀਕ 13 ਤਰੀਕ ਦਿਨ 13 ਅਪ੍ਰੈਲ ਵਿਸਾਖੀ ਵਾਲੇ ਦਿਨ ਇਸੇ ਜਰਾ ਨੂੰ ਲੈ ਕੇ ਦੰਦਵਾ ਸਾਜ ਧਰਤੀ ਦੇ ਇਕੱਠ ਰੱਖਿਆ ਬਾਈ ਹੋਕਾ ਦੇ ਰਿਹਾ ਪੰਜਾਬ ਦੇ ਲੋਕ ਓਏ ਨਾ ਇਹਨਾਂ ਜਰਾ ਨਾਲ ਮਰੋ ਥੋੜੀ ਧਰਤੀ ਹੇਠਲਾ ਪਾਣੀ ਵੀ ਪੀਣ ਜੋਗ ਨਹੀਂ ਰਿਹਾ ਸਾਰੇ ਪੰਜਾਬ ਦੇ ਜਿਲ੍ਹਾਂ ਦਾ ਟੈਸਟ ਹੋਇਆ ਪਾਣੀ ਦਾ ਤੇ ਦਰਿਆਵਾਂ 'ਚ ਵੀ ਜਰਾ ਪਾਤੀਆਂ ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ ਉਹਨਾਂ ਦੀ ਸਰਕਾਰ ਹੈ ਕਿ ਭਗਵੰਤ ਜੀ ਕਦੇ ਕਦੇ ਦੁਨੀਆ ਮੌਕਾ ਦਿੰਦੀ ਹੈ ਕੁਝ ਚੰਗਾ ਕੰਮ ਕਰ ਲੈਣਾ ਚਾਹੀਦਾ ਆ ਮੌਕਾ ਤੁਸੀਂ ਉਹੀ ਹੋ ਨਾ ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋ ਨਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ ਅੱਜ ਤੁਹਾਨੂੰ ਆਹ ਦਿਸ ਨਹੀਂ ਰਿਹਾਗਾ ਤੁਹਾਨੂੰ ਦਿਸਣੋਂ ਬੰਦ ਹੋ ਗਿਆ ਇਹ ਮਿਨਿਸਟਰੀ ਜਾਂ ਚੀਫ ਮਿਨਿਸਟਰੀ ਨਾ ਬਦਲਦਾ ਸਾਰਾ ਕੁਝ ਤੁਹਾਨੂੰ ਮੈਂ ਇੱਕ ਦਾਵੇਂ ਨਾਲ ਆਣਾ ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਉਂਗੇ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਾ ਹੋ ਜੇ ਜੇਵ ਜਾ ਪਹਿਲਾਂ ਹੁੰਦਾ ਸੀ ਕਿਉਂ ਕਿਉਂਕਿ ਪੰਜਾਬ ਇੱਕ ਕੋਏ ਕੁਦਰਤੀ ਸੋਮਾ ਉਹ ਪਾਣੀ ਆ ਸਾਡੇ ਕੋਲ ਬੇਨਤੀ ਪੰਜਾਬ ਦੇ ਲੋਕਾਂ ਨੂੰ ਉੱਠ ਖੜੋ ਉੱਠ ਖੜੋ ਛੋਡੀਆਂ ਕੁੱਖਾਂ ਬੰਜਰ ਹੋ ਗਈਆਂ ਛੋਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ ਸਾਡੀਆਂ ਬੀਬੀਆਂ ਕੋਲੇ ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣੋਂ ਹਟ ਗਿਓ ਆ ਯਾਰਾ ਪੀ ਪੀ ਕੇ ਟੀਕੇ ਨਜਬਕ ਲੈਣ ਲੱਗ ਗਿਓਏ ਮੰਦ ਬੁੱਧੀ ਛੋਡੇ ਬੱਚੇ ਪੈਦਾ ਹੋਣ ਲੱਗ ਗਏ ਆ ਪਹਾ ਜਵਾਬ ਪੈਦਾ ਹੋਣ ਲੱਗੇ ਜਮਦਾਂ ਨੂੰ ਸੂਕਰ ਹੋਣ ਲੱਗਾ ਕੈਂਸਰ ਹੋਣ ਲੱਗੇ ਉੱਠ ਖੜੋ ਯਾਰਾ ਤਾਂ ਕਿ ਆ ਬਹੁਤ ਵੱਡੀ ਸ਼ਾਸ਼ ਹੈ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਆ ਸਾਰੇ ਰਲੇ ਹੋਏ ਨੇ ਜਿੰਨੇ ਬੜੀਆਂ ਮਿਰਚਾਂ ਲੱਗੀਆਂ ਨੇ ਮੰਤਰੀਆਂ ਨੂੰ ਵਿਧਾਨ ਸਭਾ ਵਾਲਾ ਕਿਉਂ ਕਿਹਾ ਸੀ ਸੀਚਲ ਅਸੀਂ ਪਹਿਲਾਂ ਹੀ ਕਹਿੰਦੇ ਆ ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ ਕਿਉਂਕਿ ਏਸੇ ਕਾਂਗਰਸ ਨੇ ਏਸੇ ਸੀਚਲ ਨੂੰ ਪলিউਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਨ ਪ੍ਰੇਮੀ ਆ ਇੱਕ ਕਮੇਟੀ ਦਾ ਮੈਂਬਰ ਸੀਗਾ ਨਾ ਹਾਂ ਜੀ ਇਹ ਮਿੱਟੀ ਦਾ ਮੈਂਬਰ ਹੈ ਜੀ ਐਨਡੀਟੀ ਕੀ ਮਰਜ਼ੀ ਦੇ ਮੈਂਬਰ ਨੇ ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੇ ਜੜਾਂ 'ਚ ਬੈਠ ਗਿਆ ਹਾਂ ਉੱਥੇ ਪਾਣੀ ਬੁੱਕ ਭਰ ਕੇ ਨੇ ਪਾਣੀ ਪੀਣਯੋਗ ਆ ਜਿਹੜੇ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ ਉੱਥੇ ਵੀ ਇਹੀ ਸਰਕਾਰੀ ਸੰਸਥਾ ਜੀ ਕਹਿੰਦੀ ਪਾਣੀ ਬਹੁਤ ਵਧੀਆ ਦਾ ਜੀ ਪਾਣੀ ਪੀਣਯੋਗ ਆ ਜੀ ਤੇ ਭੱਜੇ ਹੱਥੋਂ ਫਿਰ ਐਸ ਫੋਨ 'ਚ ਉਹ ਰਿਪੋਰਟ ਹੈ ਜਿਹਦੇ ਉੱਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ ਜਗਸੀਰ ਸਿੰਘ ਜੀ ਦੇ ਸਾਈਨ ਨੇ ਜਿਹਦੇ ਚਿੰਨਾਂ ਨੇ ਕਿਹਾ ਸੀ ਕਿ ਸਾਫ ਪਾਣੀ ਹੈ ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲੂਸ਼ਨ ਬੋਰਡ ਨੇ ਪੰਜਾਬ ਪੋਲੂਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ ਹੁਣ ਮਸਲਾ ਕੀ ਹੈ ਕਿ ਉੱਥੇ ਵੀ ਫੈਕਟਰੀ ਸੀਗਾ ਇੰਡਸਟਰੀ ਲੈਸ ਸੀ ਇੱਥੇ ਵੀ ਇੰਡਸਟਰੀ ਲੈਸ ਹੈ ਉਹਨਾਂ ਨੂੰ ਬਚਾਉਣਾ ਹੁਣ ਅਸੀਂ ਬਾਹਰ ਆਉਣੇ ਆ ਜਸਕੀਰਤ ਜੀ ਤੁਸੀਂ ਕੁਝ ਕਹਿਣਾ ਤਾਂ ਉਹਨਾਂ ਚਿਰ ਕਹਿ ਲਓ ਕੋਈ ਵੀ ਆ ਕੇ ਸਾਹਮਣੇ ਜਸਕੀਰਤ ਜੀ ਤੇ ਲਿਆਓ ਜੇ ਖੈਰਾ ਜੀ ਤੇ ਲਿਆਓ ਗਿਆ ਲਾ ਹੋ ਗਿਆ ਜੀ ਬਹੁਤ ساری ਗੱਲ ਮੇਰੇ ਖਿਆਲ ਬਹੁਤ ਨਹੀਂ